ਲਓ ਜੀ, ਹੁਣ ਪੇਸਟ ਪੂਰਾ ਤਿਆਰ ਹੋ ਗਿਆ ਪਕੌੜਿਆਂ ਦਾ ਸਮਾਨ। ਲਓ ਵੀ, ਹੋ ਗਿਆ ਕੰਮ ਸਟਾਰਟ। ਹੁਣ ਇਹਦਾ ਟੇਸਟ ਕਰਕੇ ਦੇਖਦੇ ਹਾਂ। ਬਹੁਤ ਟੇਸਟੀ ਆ। Hi guys, welcome my new vlog. ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਅੱਜ ਦਾ ਵਲੌਗ ਥੋੜਾ ਸਪੈਸ਼ਲ ਹੋਣ ਜਾ ਰਿਹਾ ਹੈ, ਕਿਉਂਕਿ ਅੱਜ ਆਪਾਂ ਬਣਾ ਰਹੇ ਹਾਂ ਘਰੇ ਕੁਝ ਖਾਣ ਲਈ, ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਕੀ ਅੱਜ ਬਣਾ ਰਹੇ ਹਾਂ, ਕਿਉਂਕਿ ਮੀਂਹ ਬਾਰਿਸ਼ ਵਗੈਰਾ ਪੈ ਕੇ ਹਟੀ ਹੈ, ਮੌਸਮ ਠੰਡਾ ਹੈ ਤੇ ਕਾਫੀ ਦਿਨਾਂ ਤੋਂ ਬਾਰਿਸ਼ ਪੈ ਰਹੀ ਹੈ। ਮੈਂ ਕਿਹਾ ਚਲੋ ਥੋੜਾ ਜਿਹਾ ਖਾਣ ਪੀਣ ਨੂੰ ਬਣਾਇਆ ਜਾਵੇ। ਤੇ ਤੁਹਾਨੂੰ ਦਰਸ਼ਨ ਕਰਾ ਦਈਏ ਲੱਡੂ ਗੋਪਾਲ ਜੀ, ਜੋ ਕਿ ਝੂਲਾ ਝੂਲ ਰਹੇ ਨੇ ਇਸ ਟਾਈਮ ਸਾਵਣ ਦੇ ਟਾਈਮ ਦੇ ਵਿੱਚ। ਆਪਾਂ ਵੀ ਥੋੜਾ ਝੂਲਾ ਝੁਲਾ ਦਈਏ। ਵੈਸੇ ਇਹਨਾਂ ਦੀ ਬਹੁਤ ਕਿਰਪਾ ਸਾਡੇ ਘਰ ਤੇ ਹਮੇਸ਼ਾ। ਵੈਸੇ ਜ਼ਿਆਦਾਤਰ ਇਹ ਮੇਰੇ ਰੂਮ 'ਚ ਹੀ ਰਹਿੰਦੇ ਆ। ਹਾਂਜੀ, ਆਜੋ ਹੁਣ ਤੁਹਾਨੂੰ ਲੈ ਚੱਲੀਏ ਰਸੋਈ ਦੇ ਵਿੱਚ, ਜੋ ਕਿ ਆਪਣਾ ਸਮਾਨ ਸਾਰਾ ਰੈਡੀ ਕੀਤਾ ਹੋਇਆ ਪਹਿਲਾਂ ਹੀ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ। ਤੇਲ ਪੂਰਾ ਆਇਆ ਪਿਆ ਇਹਦੇ 'ਚ, ਸਮਾਨ ਵੀ ਪੂਰਾ ਰੈਡੀ ਹੈ, ਬਸ ਵੇਸਣ। ਅੱਜ ਮੈਂ ਵੀਡੀਓ ਬਣਾਉਣੀ ਆ, ਸਿਸਟਰ ਮੇਰੀ ਬਣਾਊਗੀ ਪਕੌੜੇ, ਕਿਉਂਕਿ ਮੈਨੂੰ ਤਾਂ ਆਉਂਦੇ ਨਹੀਂ ਵੈਸੇ ਇੰਨੇ। ਦੇਖੋ, ਹੁਣ ਵੇਸਣ ਪਾ ਰਹੇ ਵਿੱਚ, ਚੱਲ ਪਾ। ਤੇਲ ਕਾਫੀ ਜ਼ਿਆਦਾ ਦਾ ਚੜਾਇਆ ਹੈ। ਹੁਣ ਲੂਣ ਮਿਰਚ। ਲਓ ਜੀ, ਹੁਣ ਪੇਸਟ ਪੂਰਾ ਤਿਆਰ ਹੋ ਗਿਆ ਪਕੌੜਿਆਂ ਦਾ ਸਮਾਨ, ਤੇ ਹੁਣ ਇਹਨੂੰ ਕੱਢਾਂਗੇ ਵਿੱਚ ਇਹਦੇ, ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਸਾਰਾ ਕੁਝ ਕਿੱਦਾਂ ਬਣ ਰਿਹਾ, ਕਿੱਦਾਂ ਨਹੀਂ। ਵੈਸੇ ਤਾਂ ਤੁਹਾਨੂੰ ਮੋਸਟਲੀ ਪਤਾ ਹੀ ਹੋਊਗਾ ਸਾਰਾ ਕੁਝ। ਤੇ ਮੈਂ ਕਿਹਾ ਚਲੋ, ਵੈਸੇ ਬਾਜ਼ਾਰ ਚੋਂ ਲਈਦਾ ਉਹਦਾ ਇੰਨਾ ਮਜ਼ਾ ਨਹੀਂ ਆਉਂਦਾ ਜਿੰਨਾ ਘਰੇ ਬਣਾ ਕੇ। ਹੈ ਤਾਂ ਥੋੜਾ ਜਿਹਾ ਔਖਾ ਹੀ ਹੈ ਕੰਮ, ਪਰ ਮੈਂ ਕਿਹਾ ਚਲੋ ਚਲੋ ਹੁਣ ਪਹਿਲਾਂ ਸਟਾਰਟ ਕਰ ਕਰਦੇ ਹਾਂ। ਲਓ ਵੀ, ਹੋ ਗਿਆ ਕੰਮ ਸਟਾਰਟ। ਤੇਲ ਪੂਰਾ ਆਇਆ ਪਿਆ, ਕਿਉਂਕਿ ਕਾਫੀ ਟਾਈਮ ਦਾ ਚੜਾਇਆ ਸੀ। ਘਰੇ ਵੈਸੇ ਇਦਾਂ ਦੇ ਪੰਗੇ ਲੈਣੇ ਚਾਹੀਦੇ ਆ, ਬਟ ਇਹ ਵੀ ਚਲੋ ਮੌਸਮ ਦੇ ਹਿਸਾਬ ਨਾਲ ਚੀਜ਼ ਟੇਸਟੀ ਲੱਗਦੀ ਹੈ, ਕਿਉਂਕਿ ਗਰਮੀਆਂ ਤੋਂ ਵੀ ਨਹੀਂ ਖਾਧੇ ਜਾਂਦੇ। ਹੁਣ ਮੈਂ ਥੋੜੀ ਜੀ ਨਾਲ ਹੈਲਪ ਕਰਾ ਦਾਂ। ਵਾਓ, ਦੇਖਣ ਨੂੰ ਤਾਂ ਬਹੁਤ ਵਧੀਆ ਲੱਗੀ ਜਾਂਦੇ।
ਵੈਸੇ ਵਧੀਆ ਲੱਗ ਰਿਹਾ ਦੇਖਣ ਨੂੰ, ਵੀ ਟੇਸਟੀ ਹੋਣਗੇ। ਤੇ ਬੱਚੇ ਬੱਚੇ ਵਗੈਰਾ ਸਕੂਲ ਗਏ ਹੋਏ ਆ, ਉਹਨਾਂ ਨੂੰ ਉਹਨਾਂ ਵਾਸਤੇ ਵੀ ਰੱਖਾਂਗੇ ਥੋੜ੍ਹੇ ਜਿਹੇ। ਬਸ ਇਹੋ ਜਿਹੀ ਚੀਜ਼ ਟੇਸਟ, ਥੋੜ੍ਹਾ ਜਿਹਾ ਟੇਸਟੀ ਚਾਹੀਦਾ ਹੁੰਦਾ ਇਹਨਾਂ ਨਾਲ ਜ਼ਿਆਦਾ। ਲਓ ਜੀ, ਹੁਣ ਰੈੱਡ ਰੈੱਡ ਹੋ ਰਹੇ ਨੇ। ਵੈਸੇ ਮੈਨੂੰ ਕੁਕਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਕੋਈ ਨਹੀਂ, ਕਿਸੇ ਟਾਈਮ ਹੋਰ ਚੀਜ਼ਾਂ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਤੁਸੀਂ ਮੈਗੀ ਦੀ ਵੀਡੀਓ ਵੇਖੀ ਸੀ ਤੇ ਅੱਜ ਮੈਂ ਕਿਹਾ ਚਲੋ ਪਕੌੜੇ ਬਣਾ ਲਈਏ, ਮੌਸਮ ਵੀ ਵਧੀਆ। ਲਓ ਜੀ, ਹੁਣ ਆਪਾਂ ਕੱਢ ਰਹੇ ਹਾਂ ਬਾਹਰ। ਵਾਹ, ਦੇਖੋ ਤੁਸੀਂ ਕਿੱਡਾ ਘੈਂਟ ਕਲਰ ਆਇਆ। ਬਾਕੀ ਇਹ ਤਾਂ ਹੁਣ ਟੇਸਟ ਕਰਕੇ ਪਤਾ ਲੱਗੂ ਕਿੱਦਾਂ ਦੇ ਬਣੇ। ਹੁਣ ਦੂਜੀ ਵਾਰੀ ਕੱਢ ਰਹੇ ਇਹਨੂੰ, ਹੁਣ ਇਹਦਾ ਟੇਸਟ ਕਰਕੇ ਦੇਖਦੇ ਹਾਂ। ਬਹੁਤ ਟੇਸਟੀ ਆ, ਪੂਰਾ ਕਰਾਰਾ ਕੰਮ ਆ, ਮਿਰਚ ਪੂਰੀਆਂ ਤੇਜ਼। ਇਹ ਪਕੌੜੇ ਕਰਾਰੇ ਹੀ ਘੈਂਟ ਲੱਗਦੇ ਆ, ਬਹੁਤ ਟੇਸਟੀ ਬਣੇ ਆ। ਲਓ ਜੀ, ਹੁਣ ਤਿਆਰ ਹੋ ਗਏ ਪੂਰੇ ਚੰਗੀ ਤਰ੍ਹਾਂ, ਪਲੇਟ ਗਈ ਭਰ, ਹੁਣ ਬਸ ਲਾਸਟ ਰਹਿ ਗਏ। ਤੇ ਹੁਣ ਆਪਾਂ ਕਰਦੇ ਹਾਂ ਟੇਸਟ। ਤੇ ਲਓ ਜੀ, ਹੁਣ ਆਪਾਂ ਆਪਦੇ ਵੰਡੇ ਦੇ ਲੈ ਲਈਏ ਪਕੌੜੇ ਤੇ ਬਾਕੀ ਘਰ ਦੇ ਖਾ ਲੈਣਗੇ, ਬੱਚੇ ਸਕੂਲੇ ਗਏ ਹੋਏ ਉਹ ਖਾ ਲੈਣਗੇ। ਵੈਸੇ ਇੰਨੇ ਖਾਂਦਾ ਤਾਂ ਨਹੀਂ, ਬਟ ਟੇਸਟੀ ਹੈ, ਮੈਨੂੰ ਵਧੀਆ ਲੱਗਣੇ। ਕਿ ਸੌਸ ਖੋਲ੍ਹੀ ਇਹਨੂੰ। ਵੈਸੇ ਤੁਹਾਨੂੰ ਕਲਰ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ ਪਕੌੜੇ ਕਿੱਦਾਂ ਬਣੇ, ਬਹੁਤ ਟੇਸਟੀ ਹੈ। ਲਓ ਜੀ, ਹੁਣ ਆਪਾਂ ਪਾ ਲਈ ਸੌਸ, ਬਾਕੀ ਆਪ ਹੀ ਖਾ ਲੈਣਗੇ। ਹੁਣ ਆਪਣਾ ਆਪਦਾ ਸਮਾਨ ਲੈ ਕੇ ਜਾ ਰਿਹਾ ਮੈਂ ਅੰਦਰ ਆਪਣੇ ਰੂਮ ਦੇ ਵਿੱਚ। ਵਾਹ, ਹੁਣ ਸੌਸ ਦੇ ਨਾਲ ਖਾ ਕੇ ਦੇਖਦਾ ਮੈਂ ਕਿੱਦਾਂ ਲੱਗ ਰਿਹਾ।
ਬਹੁਤ ਸਿਰਾ। ਮੈਂ ਸੋਚ ਰਿਹਾ ਕੁਕਿੰਗ ਵਾਲਾ ਕੰਮ ਹੀ ਸਟਾਰਟ ਕਰ ਲਾਂ। ਵੈਸੇ ਮੈਨੂੰ ਸ਼ੌਂਕ ਵੀ ਬਹੁਤ ਹੈ, ਕਿਉਂਕਿ ਲਾਈਫ ਦੇ ਵਿੱਚ ਖਾਣਾ ਪੀਣਾ ਹੀ ਇੱਕ ਬੰਦੇ ਨੂੰ ਖਾਣਾ ਪੀਣਾ ਚਾਹੀਦਾ। ਬਟ ਇਹ ਨਹੀਂ, ਇਹ ਚੀਜ਼ਾਂ ਰੋਜ਼ ਰੋਜ਼ ਚੰਗੀਆਂ ਨਹੀਂ ਲੱਗਦੀਆਂ। ਮਹੀਨੇ 'ਚ ਇੱਕ ਅੱਧੀ ਵਾਰੀ। ਜੇ ਤੁਸੀਂ ਕਦੇ ਕਦੇ ਖਾਓਗੇ, ਬਹੁਤ ਟੇਸਟੀ ਲੱਗੂ। ਜੇ ਤੁਸੀਂ ਡੇਲੀ ਖਾਓਗੇ, ਫਿਰ ਹੈਲਥ ਲਈ ਵੀ ਅੱਛੀ ਨਹੀਂ ਇਹ, ਠੀਕ ਹੈ? ਕਦੇ ਕਦੇ ਖਾਣਾ ਚਾਹੀਦਾ, ਉਹ ਵੀ ਮੌਸਮ ਦੇ ਹਿਸਾਬ ਨਾਲ। ਹਾਂਜੀ, ਹੁਣ ਮਾਤਾ ਕੋਲ ਲੈ ਕੇ ਆਏ ਅਸੀਂ ਪਕੌੜੇ, ਮਾਤਾ ਨੂੰ ਕਰਾਣੇ ਟੇਸਟ। ਮਾਤਾ ਖਾ ਕੇ ਦੱਸੂਗੀ ਕਿੱਦਾਂ। ਕੋਮਲ, ਤੂੰ ਦੱਸ ਕਿੱਦਾਂ ਲੱਗੇ?
ਬਹੁਤ ਵਧੀਆ ਬਣਿਆ।
ਮਾਤਾ ਜੀ, ਦੱਸੋ ਕਿੱਦਾਂ ਲੱਗੇ?
ਬਹੁਤ ਵਧੀਆ ਬਣੇ ਆ।
ਤੇ ਅੱਗੇ ਤੋਂ ਹੋਰ ਕੋਈ ਨਵੀਂ ਚੀਜ਼ ਟਰਾਈ ਕਰਾਂਗੇ।
ਕਰੋ ਜ਼ਰੂਰ।
ਤੇ ਬਸ। ਲੋ ਜੀ, ਹੁਣ ਆਈ ਹੈ ਪਲਕੀ ਸਕੂਲ ਤੋਂ ਤੇ ਇਹਨੇ ਪਕੌੜੇ ਖਾਦੇ ਸੀ, ਇਹਨੂੰ ਪੁੱਛਦੇ ਆ ਕਿੱਦਾਂ ਲੱਗੇ। ਹਾਂ ਪਲਕੀ, ਕਿੱਦਾਂ ਲੱਗੇ ਖਾ ਕੇ?
ਬਹੁਤ ਟੇਸਟੀ ਸੀ, ਮੈਨੂੰ ਖਾ ਕੇ ਬੜਾ ਮਜ਼ਾ ਆਇਆ।
ਤੇ ਹੁਣ ਅੱਗੇ ਤੋਂ ਆਪਾਂ ਹੋਰ ਇਦਾਂ ਦਾ ਕੁਝ ਨਵਾਂ ਟਰਾਈ ਕਰਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਵੀਡੀਓ ਹੋਰ ਕਿੱਦਾਂ ਦੀ ਬਣਾਈਏ ਜਾਂ ਕੁਝ ਹੋਰ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਅੱਜ ਦਾ ਇੰਨਾ ਹੀ ਬਹੁਤ ਹੈ, ਬਾਏ।